ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦਾ ਆਪਸੀ ਕਾਟੋ ਕਲੇਸ਼, ਪ੍ਰਧਾਨ ਨੂੰ ਲੈ ਕੇ ਪਿਆ ਵੱਡਾ ਰਫੜ ਸ਼੍ਰੋਮਣੀ Akali Dal ਦੇ ਵਿੱਚ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸ਼੍ਰੋਮਣੀ Akali Dal ਦਾ ਬਾਗੀ ਧੜਾ, ਜਿਸ ਨੂੰ ਹੁਣ ਸ਼੍ਰੋਮਣੀ Akali Dal ਸੁਧਾਰ ਲਹਿਰ ਧੜੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਹਨਾਂ ਵੱਲੋਂ ਨਵੀਂ ਪਾਰਟੀ ਬਣਾਈ ਜਾਵੇਗੀ, ਕਿਉਂਕਿ ਸੁਖਬੀਰ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਉਹਨਾਂ ਨੂੰ ਬਿਲਕੁਲ ਸ਼੍ਰੋਮਣੀ Akali Dal ਦੇ ਵਿੱਚ ਨਹੀਂ ਵੜਨ ਦੇਣਗੇ, ਕਿਉਂਕਿ ਕੱਢੇ ਹੋਏ ਨੇ ਸ਼੍ਰੋਮਣੀ Akali Dal ਦੇ ਵਿੱਚੋਂ। ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ, ਉਹਨਾਂ ਨੂੰ ਵੀ ਰੱਦ ਕਰ ਦਿੱਤਾ ਹੈ ਅੱਜ ਐਡਵੋ ਡਾਕਟਰ ਦਲਜੀਤ ਸਿੰਘ Cheema ਨੇ। ਡਾਕਟਰ ਦਲਜੀਤ ਸਿੰਘ Cheema ਨੇ ਕਿਹਾ ਹੈ ਕਿ ਜਿਹੜੀ ਅਠਾਰਾਂ ਮਾਰਚ ਨੂੰ ਭਰਤੀ ਸ਼ੁਰੂ ਸ਼ੁਰੂ ਕੀਤੀ ਜਾ ਰਹੀ ਹੈ ਸ਼੍ਰੋਮਣੀ Akali Dal ਦੇ ਪੰਜ ਮੈਂਬਰਾਂ ਵੱਲੋਂ, ਯਾਨੀ ਕਿ ਦੋ ਮੈਂਬਰ ਤਾਂ ਆਪਣੇ ਹੱਥ ਖੜੇ ਕਰ ਗਏ, ਕਿਰਪਾਲ ਸਿੰਘ ਬਡੂੰਗਰ ਅਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹ ਗੈਰ ਸੰਵਿਧਾਨਿਕ ਹੈ, ਉਹ ਭਰਤੀ ਸ਼੍ਰੋਮਣੀ Akali Dal ਦੇ ਵਿੱਚ ਨਹੀਂ ਗਿਣੀ ਜਾਵੇਗੀ, ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਆਪਣੀ ਪਾਰਟੀ ਬਣਾ ਸਕਦੇ ਨੇ। It means ਕਿ ਜਿਹੜੇ ਡਾਕਟਰ ਦਲਜੀਤ ਸਿੰਘ Cheema ਨੇ, ਉਹਨਾਂ ਨੇ ਇਸ਼ਾਰਾ ਕਰ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਵੱਲ। ਅੱਜ ਸਿੱਧੇ ਰੂਪ ਦੇ ਵਿੱਚ ਉਹਨਾਂ ਨੇ ਕਹਿ ਦਿੱਤਾ ਕਿ ਸ਼੍ਰੋਮਣੀ Akali Dal ਦੀ ਵਾਗਡੋਰ, ਸ਼੍ਰੋਮਣੀ Akali Dal ਦੇ ਵਿੱਚ ਕਿਸ ਨੂੰ ਦੁਬਾਰਾ ਰੀਲਾਂਚ ਕੀਤਾ ਜਾਵੇਗਾ, ਉਹ ਹੁਣ ਸਾਡੇ ਉੱਤੇ ਛੱਡ ਦਿਓ। ਯਾਨੀ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਹੁਣ ਪੰਜ ਮੈਂਬਰੀ ਰਹਿ ਗਈ ਹੈ, ਉਹ ਹੁਣ ਫੈਸਲਾ ਇਹ ਵੀ ਨਹੀਂ ਲੈ ਸਕਦੀ ਕਿ ਸ਼੍ਰੋਮਣੀ Akali Dal ਦੇ ਵਿੱਚ ਪ੍ਰਧਾਨ ਕਿਸ ਨੂੰ ਬਣਨਾ ਚਾਹੀਦਾ ਹੈ। ਯਾਨੀ ਕਿ ਅੱਜ ਗੱਲਾਂ ਦੇ ਨਾਲ ਆਊਟ ਕਰ ਦਿੱਤਾ ਗਿਆ ਕਿ ਤੁਸੀਂ ਆਪਣੀ ਨਵੀਂ ਪਾਰਟੀ ਬਣਾ ਸਕਦੇ ਹੋ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਖਾਲਸਾ ਨੇ ਬਣਾਈ ਹੈ, ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਨੇ ਬਣਾਈ ਹੈ, ਜਿਸ ਤਰ੍ਹਾਂ ਹੋਰ ਪਾਰਟੀਆਂ ਸ਼੍ਰੋਮਣੀ Akali Dal ਦੇ ਨਾਮ ਉੱਤੇ ਚੱਲ ਰਹੀਆਂ ਨੇ। It means ਕਿ ਫਿਰ ਦੁਬਾਰਾ ਸ਼੍ਰੋਮਣੀ Akali Dal ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਬਣੇਗਾ। ਸ਼੍ਰੋਮਣੀ Akali Dal ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਭਾਵੇਂ ਅੱਜ, ਭਾਵੇਂ ਕੱਲ੍ਹ ਤੇ ਭਾਵੇਂ ਪਰਸੋਂ ਰੀਲਾਂਚ ਕੀਤਾ ਜਾ ਰਿਹਾ ਹੈ। ਚੈਲੰਜ ਕੀਤਾ ਜਾ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਉਸ ਵੱਲੋਂ ਸੁਣਾਏ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੁਕਮਨਾਮੇ ਨੂੰ, ਯਾਨੀ ਕਿ ਸੁਖਬੀਰ ਸਿੰਘ ਬਾਦਲ ਹੀ ਸ਼੍ਰੋਮਣੀ Akali Dal ਦੇ ਪ੍ਰਧਾਨ ਹੋਣਗੇ। ਉਹਨਾਂ ਵੱਲੋਂ ਸ਼੍ਰੋਮਣੀ Akali Dal Anandpur Sahib ਜਾਂ ਨਵੀਂ ਸ਼੍ਰੋਮਣੀ Akali Dal ਬਣਾਈ ਜਾ ਸਕਦੀ ਹੈ, ਇਹ ਹੁਣ ਉਹਨਾਂ ਦੀ ਮਰਜ਼ੀ ਹੈ ਜਿਹੜੀ ਸਮਰਪਿਤ ਹੈ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਨੂੰ। ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਹੋਣਗੇ, ਭਾਵੇਂ ਦਸ ਦਿਨ ਪਹਿਲਾਂ ਬਣਾ ਦੇਣ ਤੇ ਭਾਵੇਂ ਦਸ ਦਿਨ ਬਾਅਦ ਵਿੱਚ ਬਣਾ ਦੇਣ, ਕਿਉਂਕਿ ਡਾਕਟਰ ਦਲਜੀਤ ਸਿੰਘ Cheema ਅਤੇ ਅਰਸ਼ਦੀਪ ਸਿੰਘ ਕਲੇਰ ਵੱਲੋਂ ਇਸ਼ਾਰਾ ਕਰ ਦਿੱਤਾ ਹੈ ਕਿ ਸੁਖਬੀਰ ਸਿੰਘ ਬਾਦਲ ਤੋਂ ਵਧੀਆ ਸ਼੍ਰੋਮਣੀ Akali Dal ਦੇ ਵਿੱਚ ਕੋਈ ਨਵਾਂ ਪ੍ਰਧਾਨ ਹੋ ਹੀ ਨਹੀਂ ਸਕਦਾ। ਉਹੀ ਜਰਨੈਲ ਨੇ ਜਿਹੜੇ ਸ਼੍ਰੋਮਣੀ Akali Dal ਨੂੰ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ ਨੇ ਜਾਂ ਉਸ ਦੀ ਅਗਵਾਈ ਕਰ ਸਕਦੇ ਨੇ। ਧੰਨਵਾਦ।